ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਖਤ ਸ੍ਰੀ ਦਮਦਮਾ ਸਾਹਿਬ ਸਮੂਹ ਸੰਗਤਾਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਕਿਹੜੀ ਪਿਛਲੇ ਦਿਨੀਂ ਅਕਾਲ ਤਖਤ ਸਾਹਿਬ ਵੱਲੋਂ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਅਰਦਾਸ ਕੀਤੀ ਸੀ ਭਾਈ, ਸੰਗਤਾਂ ਦਾ ਬੜਾ ਸਹਿਯੋਗ ਆ। ਅੱਜ ਹੜ੍ਹ ਪੀੜਤਾਂ ਲਈ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਮੈਨੇਜਰ ਸਾਹਿਬ, ਸਮੁੱਚੀਆਂ ਸੰਗਤਾਂ, ਸਾਰੇ ਜਿੰਨੇ ਵੀ ਸੇਵਾਦਾਰ ਆ, ਸਾਰਿਆਂ ਦੇ ਸਹਿਯੋਗ ਨਾਲ ਤੇ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਜਿਹੜਾ ਸਮਾਨ ਤਖਤ ਸਾਹਿਬ ਵੱਲੋਂ ਵੀ ਤੇ ਸੰਗਤਾਂ ਵੱਲੋਂ ਵੀ ਹੜ੍ਹ ਪੀੜਤਾਂ ਦੇ ਲਈ ਅੱਜ ਵੀ, ਕੱਲ੍ਹ ਵੀ ਭੇਜਿਆ ਗਿਆ ਤੇ ਅੱਜ ਵੀ ਲੈ ਕੇ ਜਾ ਰਹੇ ਹਾਂ। ਤੇ ਮੈਂ ਸੰਗਤਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਭਾਈ, ਅਸੀਂ ਕੱਲ੍ਹ ਜਾ ਕੇ ਉੱਥੇ ਦੇਖ ਕੇ ਆਏ ਹਾਂ ਕਿਹੜੇ ਘਰ ਨਾ ਹੁਣ ਕਦੋਂ ਮਤਲਬ ਪਾਣੀ ਇੱਕ ਮਹੀਨਾ ਤਾਂ ਉੱਥੋਂ ਪਾਣੀ ਨਹੀਂ ਨਿਕਲ ਸਕਣਾ, ਉਹ ਘਰ ਡਿੱਗਣਗੇ ਤੇ ਕਿਹੜੀਆਂ ਮਾਈਆਂ, ਬੀਬੀਆਂ, ਵੀਰ, ਬਜ਼ੁਰਗ ਤੇ ਬੱਚੇ ਨੇ, ਉਹਨਾਂ ਤੇ ਤਨਾਂ ਤੇ ਕਿਹੜੇ ਲੀੜੇ ਨੇ ਉਹੀ ਰਹਿ ਗਏ, ਹੋਰ ਕੁਛ ਨਹੀਂ ਰਿਹਾ ਉਹਨਾਂ ਕੋਲੇ। ਤੇ ਮੈਂ ਬੇਨਤੀ ਕਰਦਾ ਸੰਗਤਾਂ ਨੂੰ ਭਾਈ, ਵੱਧ ਤੋਂ ਵੱਧ ਕੰਬਲਾਂ ਦਾ ਵੀ ਦਾਨ ਕਰੋ ਉਹਨਾਂ ਦੇ ਪੈਣ ਖਾਤਰ, ਤੇ ਕਿਹੜੇ ਲੀੜੇ ਨੇ ਇਹ ਵੀ ਕਿਹੜੇ ਮਾਈਆਂ ਬਾਹਰ ਆਉਂਦੀਆਂ ਜੇ ਕਿਸੇ ਪਾਸੇ ਜਾ ਕੇ ਉਹੀ ਲੀੜੇ ਦੁਬਾਰੇ ਧੋ ਕੇ ਅੰਦਰ ਬੈਠ ਕੇ ਉਹੀ ਦੁਬਾਰੇ ਉਹ ਪਾਉਂਦੀਆਂ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਦੇਸਾਂ ਵਿਦੇਸਾਂ 'ਚ ਵੀ ਵੱਧ ਤੋਂ ਵੱਧ ਆਪਾਂ ਇਹਨਾਂ ਦੀ ਮਦਦ ਕਰੀਏ, ਕਿਉਂ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ। ਪਾਣੀ ਵੀ ਕੀ ਆਇਆ ਹੋਇਆ ਸੀ, ਕੱਲ੍ਹ ਦੇਖ ਕੇ ਆਇਆ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਫੁੱਟ ਪਾਣੀ ਚੱਲ ਰਿਹਾ, ਬਹੁਤ ਤੇਜ਼ ਚੱਲ ਰਿਹਾ ਹੈਗਾ। ਜੇ ਹੁਣ ਮੀਂਹ ਵੀ ਹਟ ਗਏ ਤਾਂ ਇੱਥੋਂ ਦੋ ਮਹੀਨੇ ਪਾਣੀ ਨਹੀਂ ਨਿਕਲਣਾ, ਕਣਕਾਂ ਬੀਜੀਆਂ ਨਹੀਂ ਜਾਣੀਆਂ ਤੇ ਜੀਰੀ ਸਾਰੀ ਖਰਾਬ ਹੋ ਗਈ ਤੇ ਦੋ ਫਸਲਾਂ ਗਈਆਂ। ਇਸ ਕਰਕੇ ਮੈਂ ਸੰਗਤਾਂ ਨੂੰ ਵੱਧ ਤੋਂ ਵੱਧ ਇਹੀ ਕਹਿਣਾ ਭਾਈ, ਜਿੰਨਾ ਵੀ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੜਾ ਸਹਿਯੋਗ ਆ, ਹੋਰ ਖੇਤਰੀ ਪਾਰਟੀਆਂ ਬੜਾ ਸਾਰੇ ਲੱਗੇ ਹੋਏ ਆ। ਤੇ ਮੈਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਤੇ ਦੂਜਾ ਭਾਈ ਭਿੰਡਰਾਂ ਵਾਲੀ ਟਕਸਾਲ ਨੂੰ ਤੇ ਹੋਰ ਕਿਹੜੇ ਗੁਰਮੁਖ ਪਿਆਰੇ ਦਾਨ ਕਰਨਾ ਚਾਹੁੰਦੇ ਆ, ਇਹ ਦਾਨ ਸਫਲ ਆ। ਜੇ ਤੁਸੀਂ ਆਪਾਂ ਹੁਣ ਕਿਸੇ ਗਰੀਬ ਤੇ ਹੁਣ ਇਹ ਆਫਤ ਆਈ ਆ, ਕੀ ਪਤਾ ਕਦੋਂ ਕਿਸੇ ਤੇ ਆ ਜੇ। ਆਪਾਂ ਸਾਰੇ ਮਦਦ ਕਰੋ ਤੇ ਵੱਧ ਤੋਂ ਵੱਧ ਭਾਈ ਦਾਨ ਕਰੋ, ਤਖਤ ਸ੍ਰੀ ਦਮਦਮਾ ਸਾਹਿਬ ਭੇਜੋ। ਇੱਥੋਂ ਅਸੀਂ ਕਿੱਥੇ ਕਿੱਥੇ ਸੰਗਤਾਂ ਨੂੰ ਲੋੜ ਆ, ਕਿੱਥੇ ਕਿੱਥੇ ਮੰਗ ਆਉਂਦੀ ਆ, ਉੱਥੇ ਉੱਥੇ ਅਸੀਂ ਪਹੁੰਚਾਈ ਜਾਂਦੇ ਆ। ਸਮੁੱਚੀ ਸੰਗਤ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।